ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਸ ਲੱਗ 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 ਰਹਿਣ ਦੇ, ਉਹ ਲੱਗ ਗਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਜੈ ਭਾਰਤ। ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਪੁਤਲਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸਾੜਿਆ, ਕਿਉਂਕਿ ਮੁੱਖ ਮੰਤਰੀ ਇਹ ਕਹਿੰਦਾ ਕਿ ਕੋਈ ਵੀ ਜਥੇਬੰਦੀ ਪੰਜਾਬ ਦੇ ਵਿੱਚ ਕੋਈ ਧਰਨਾ ਮੁਜ਼ਾਹਰਾ ਨਹੀਂ ਕਰੂਗੀ। ਇਹਨੂੰ ਇਹ ਨਹੀਂ ਪਤਾ ਕਿ ਆਮ ਆਦਮੀ ਪਾਰਟੀ ਧਰਨਾ ਮੁਜ਼ਾਹਰਿਆਂ ਤੋਂ ਹੀ ਪੈਦਾ ਹੋਈ ਹੈ। ਔਰ ਅੱਜ 3.25 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ। ਅੱਜ ਕੋਈ ਵੀ ਵਰਗ ਆ, ਭਲਾ ਮੁਲਾਜ਼ਮ ਵਰਗ ਆ, ਪੈਨਸ਼ਨਰ ਵਰਗ ਆ, ਬੇਰੁਜ਼ਗਾਰ ਆ, ਮਜ਼ਦੂਰ ਆ, ਅਧਿਆਪਕ ਆ, ਕਿਸਾਨ ਆ, ਕੋਈ ਵੀ ਆਦਮੀ, ਕੋਈ ਵੀ ਵਰਗ, ਕੋਈ ਜਥੇਬੰਦੀ ਇਹਨਾਂ ਤੋਂ ਸੰਤੁਸ਼ਟ ਨਹੀਂ ਹੈ। ਇਸ ਕਰਕੇ ਇਹਨਾਂ ਜਥੇਬੰਦੀਆਂ ਨੂੰ ਕੋਈ ਸ਼ੌਂਕ ਨਹੀਂ ਹੈ ਕਿ ਇਹ ਧਰਨੇ ਦੇਣ। ਜੇ ਤੁਸੀਂ ਇਹਨਾਂ ਬੇਰੁਜ਼ਗਾਰਾਂ ਦੀਆਂ, ਇਹਨਾਂ ਆਮ ਕਿਰਤੀ ਲੋਕਾਂ ਦੀਆਂ, ਮਜ਼ਦੂਰਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ ਤਾਂ ਕਿਸੇ ਨੂੰ ਸ਼ੌਂਕ ਨਹੀਂ ਹੈ, ਕੋਈ ਵਿਹਲੇ ਨਹੀਂ ਹੈ ਜਥੇਬੰਦੀਆਂ ਵਾਲੇ ਵੀ ਧਰਨੇ ਦੇਣ। ਅੱਜ ਕਿਸਾਨ ਕਿੰਨਾ ਦੁਖੀ ਹੈ। ਸੋ ਜਿੱਥੇ ਇਹ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਆ, ਮੈਂ ਦੱਸਣਾ ਚਾਹੁੰਦਾ ਸਾਰੀ ਦੁਨੀਆ ਨੂੰ ਕਿ ਕੱਲ ਸਟੇਜ ਤੇ ਕਰਮਜੀਤ ਅਨਮੋਲ ਇਹਦੇ ਨਾਲ ਖੜਾ ਔਰ ਕਰਮਜੀਤ ਅਨਮੋਲ ਨੇ ਜਾਲੀ ਸਰਟੀਫਿਕੇਟ ਐਸਸੀ ਬਣਾ ਕੇ ਫਰੀਦਕੋਟ ਤੋਂ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ। ਸਮਝ ਨਹੀਂ ਆਉਂਦੀ ਵੀ ਐਡੇ ਭ੍ਰਿਸ਼ਟਾਚਾਰੀ ਲੋਕ ਆ, ਇਹਦੇ ਨਾਲ ਸਟੇਜਾਂ ਅਟੈਂਡ ਕਰਦੇ ਆ। ਸਾਡੇ ਐਮਐਲਏ ਮੰਤਰੀਆਂ ਦੇ ਜਿੰਨੇ ਵੀ ਕਰਿੰਦੇ ਆ ਔਰ ਉਹਨਾਂ ਕੋਲੋਂ ਚਿੱਟਾ ਫੜਿਆ ਜਾ ਰਿਹਾ ਹੈ ਤੇ ਲੋਕ ਇਹਨਾਂ ਤੋਂ ਇੰਨੇ ਦੁਖੀ ਆ ਪੰਜਾਬ ਦੇ ਕਿ ਕਿਉਂ ਨਾ ਧਰਨੇ ਮੁਜ਼ਾਹਰੇ ਲਾਉਣ ਆਪਦੀਆਂ ਹੱਕੀ ਮੰਗਾਂ ਵਾਸਤੇ। ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜ਼ਿਲ੍ਹਾ ਫਰੀਦਕੋਟ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਜੀ ਲੈਂਡ ਸੀਲਿੰਗ ਐਕਟ 1972 ਦਾ ਲਾਗੂ ਕਰੋ। 17.5 ਏਕੜ ਇੱਕ ਨਾਗਰਿਕ ਪੰਜਾਬ ਦਾ ਜ਼ਮੀਨ ਰੱਖ ਸਕਦਾ। ਇੱਥੇ ਸੈਂਕੜੇ ਏਕੜ, ਹਜ਼ਾਰਾਂ ਏਕੜ ਬਹੁਤ ਸਾਰੇ ਲੋਕ ਸਾਡੇ ਜਿਹੜੇ ਆ ਜ਼ਮੀਨਾਂ ਤੇ ਕਾਬਜ਼ ਹੈ। ਜੇ ਅੱਜ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ 3.5 ਏਕੜ ਜ਼ਮੀਨ ਹਰ ਪੰਜਾਬ ਦੇ ਨਾਗਰਿਕ ਨੂੰ, ਭਲਾ ਉਹ ਕਿਰਤੀ ਹੈ, ਭਲਾ ਉਹ ਮਜ਼ਦੂਰ ਆ, ਭਲਾ ਉਹ ਦੁਕਾਨਦਾਰ ਹੈ, ਹਰ ਬੰਦੇ ਨੂੰ 3.5 ਏਕੜ ਜ਼ਮੀਨ ਜਿਹੜੀ ਅਲਾਟ ਹੋ ਸਕਦੀ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ, ਪੰਜਾਬ ਸਰਕਾਰ ਦੀਆਂ ਜਿਹੜੀਆਂ ਜ਼ਮੀਨਾਂ, ਉਹਨਾਂ ਦੀਆਂ ਬੋਲੀਆਂ ਵੀ ਗੁਪਤ ਰੂਪ ਦੇ ਵਿੱਚ ਨਿਲਾਮੀ ਹੈ। ਜਿਹੜੀ ਬੋਲੀ ਹਰ ਸਾਲ ਹੁੰਦੀ ਹੈ ਉਹ ਗੁਪਤ ਰੂਪ ਦੇ ਵਿੱਚ ਕੀਤੀ ਜਾਂਦੀ ਹੈ, ਕਿਉਂਕਿ ਕੁਝ ਧਾੜਵੀ ਲੋਕ ਪੰਚਾਇਤ ਸੈਕਟਰੀਆਂ ਨਾਲ, ਜਿਹੜੇ ਸਾਡੇ ਪਟਵਾਰੀਆਂ ਨਾਲ, ਤਹਿਸੀਲਦਾਰਾਂ ਨਾਲ ਰਲ ਕੇ ਅੰਦਰ ਖਾਤੇ ਮੀਟਿੰਗਾਂ ਕਰਕੇ ਉਹ ਇੱਕ ਬੋਲੀ ਕਰ ਲੈਂਦੇ ਆ, ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ। ਅਸੀਂ ਤਹਿਸੀਲਦਾਰ ਫਰੀਦਕੋਟ ਨੂੰ ਵੀ ਮਿਲੇ ਆ ਕਿ ਹੋਕਾ ਦਵਾਇਆ ਜਾਵੇ ਪਿੰਡ ਦੇ ਵਿੱਚ, ਜਿਹੜੇ ਪਿੰਡ ਵਿੱਚ ਵੀ ਤਹਿਸੀਲ ਜਿਹੜੀ ਹੈਗੀ ਆ ਬੋਲੀ ਹੋਣੀ ਆ ਇਹ ਸਰਕਾਰੀ ਜ਼ਮੀਨ ਦੀ ਜਾਂ ਪੰਚਾਇਤੀ ਜ਼ਮੀਨਾਂ ਦੀ, ਔਰ ਜਿੱਥੇ ਹੋਕਾ ਦਵਾਇਆ ਜਾਵੇ ਤਾਂ ਕਿ ਆਮ ਲੋਕ ਇਕੱਠੇ ਹੋ ਕੇ ਉਹ ਜਿਹੜੀ ਆ ਪੰਚਾਇਤੀ ਜ਼ਮੀਨ ਜਾਂ ਪੰਜਾਬ ਸਰਕਾਰ ਦੀ ਜ਼ਮੀਨ ਦਾ ਜਿਹੜਾ ਹਰ ਸਾਲ ਠੇਕਾ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਦੇ ਕੋਲ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ, ਜਿਨ੍ਹਾਂ ਕੋਲੇ ਸੈਂਕੜੇ ਏਕੜ 20-20 50-50 ਕਿੱਲੇ ਪਹਿਲਾਂ, ਉਹ ਜ਼ਮੀਨ ਉਹੀ ਲੋਕ ਆ ਜਿਹੜੇ ਉਹ ਜਿਹੜੀ ਠੇਕੇ ਤੇ ਲੈ ਕੇ ਉਹ ਵਾਹੀ ਕਰੀ ਜਾਂਦੇ ਆ। ਸੋ ਜਿੱਥੇ ਇਹਨਾਂ ਲੈਂਡ ਸੀਲਿੰਗ ਐਕਟ ਦੀ ਗੱਲ ਆ, ਇਹ ਪੰਚਾਇਤੀ ਜ਼ਮੀਨਾਂ ਪੰਜਾਬ ਸਰਕਾਰ ਦੀ ਜ਼ਮੀਨਾਂ ਦੀ ਗੱਲ ਹੈ, ਇੱਥੇ ਰਾਜਾ ਮਹਾਰਾਜਾ ਦੀਆਂ ਬੇਚਰਾਗ ਜ਼ਮੀਨਾਂ ਪਈਆਂ ਸਾਡੇ ਕੋਲੇ ਪੰਜਾਬ ਦੇ ਵਿੱਚ। ਇਹਨਾਂ ਲੋਕਾਂ ਨੂੰ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹਨਾਂ ਲੋਕਾਂ ਨੂੰ ਜਿਹੜਾ ਉਹ ਜ਼ਮੀਨ ਦੇ ਹੱਕ ਜਿਹੜੇ ਆ ਉਹ ਦਵਾਏ ਜਾਣ, ਤਾਂ ਜੋ ਪੰਜਾਬ ਦੇ ਲੋਕ ਵੀ ਇੱਕ ਆਜ਼ਾਦ ਭਾਰਤ ਦੇ ਇੱਕ ਚੰਗੇ ਆਦਰਸ਼ ਨਾਗਰਿਕ ਦਾ ਇੱਕ ਵਧੀਆ ਸੁਚੱਜਾ ਜੀਵਨ ਬਤੀਤ ਕਰ ਸਕਣ, ਕਿਉਂਕਿ 3.5 ਏਕੜ ਜ਼ਮੀਨ ਆ ਜਿਹੜੀ ਹਰ ਨਾਗਰਿਕ ਨੂੰ, ਪੰਜਾਬ ਦੇ ਵਸਨੀਕ ਨੂੰ ਮਿਲ ਸਕਦੀ ਹੈ। ਸੋ ਲੈਂਡ ਸੀਲਿੰਗ ਐਕਟ ਲਾਗੂ ਕਰਨ ਵਾਸਤੇ ਪੰਚਾਇਤੀ ਜ਼ਮੀਨਾਂ ਦੇ ਉੱਤੇ ਜਿਹੜਾ ਆਮ ਲੋਕਾਂ ਦਾ ਹੱਕ ਜਿਹੜਾ ਬਣਦਾ ਦਿੱਤਾ ਜਾਵੇ। ਇਸੇ ਤਰ੍ਹਾਂ ਅਸੀਂ ਸਾਰੇ ਇਹ ਸੰਘਰਸ਼, ਤੁਸੀਂ ਮੁੱਖ ਮੰਤਰੀ ਜੀ ਇਹ ਕਹਿੰਦੇ ਹੋ ਕਿ ਅਸੀਂ ਇਹਨਾਂ ਨੂੰ ਉਹ ਕਰਨ ਨਹੀਂ ਦੇਣਾ, ਧਰਨੇ ਨਹੀਂ ਲਾਉਣ ਦੇਣੇ, ਅਸੀਂ ਪੰਜਾਬ ਵੀ ਬੰਦ ਕਰਾਂਗੇ, ਅਸੀਂ ਰੇਲਾਂ ਵੀ ਰੋਕਾਂਗੇ, ਜਿੱਦੇ ਕਿਤੇ ਸਾਡੀਆਂ ਹੱਕੀ ਮੰਗਾਂ ਲਈ ਤੁਸੀਂ ਸਾਡੇ ਪੱਖ ਦੇ ਵਿੱਚ ਕੋਈ ਹਦਾ ਨਾਰਾ ਨਾ ਮਾਰਿਆ। ਜੈ ਭੀਮ, ਜੈ ਭਾਰਤ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।